Muktsar Sahib ਵਿੱਚ ਮੰਡੀ ਦੇ ਨਜ਼ਦੀਕ ਲੱਗੇ ਹੜੰਬਿਆਂ ਤੋਂ ਉੱਡ ਰਹੀ ਧੂੜ ਕਾਰਨ ਲੋਕ ਗੰਭੀਰ ਬਿਮਾਰੀਆਂ ਦਾ ਸਾਹਮਣਾ ਕਰ ਰਹੇ ਨੇ। ਹੜੰਬਿਆਂ ਦੀ ਲਗਾਤਾਰ ਵਰਤੋਂ ਨਾਲ ਸਾਹ ਦੀ ਬਿਮਾਰੀ, ਚਮੜੀ ਦੀ ਐਲਰਜੀ ਅਤੇ ਅੱਖਾਂ ਦੇ ਰੋਗ ਵੱਧਦੇ ਜਾ ਰਹੇ ਨੇ। ਇਹਨਾਂ ਸਮੱਸਿਆਵਾਂ ਨੂੰ ਲੈ ਕੇ ਕੱਚਾ ਪਾਕਸਰ ਰੋਡ ਤੇ ਮਹੱਲਾ ਨਿਵਾਸੀਆਂ ਨੇ ਅੱਜ ਡੀਸੀ ਦਫ਼ਤਰ ਦੇ ਸਾਹਮਣੇ ਪੱਕਾ ਧਰਨਾ ਲਗਾ ਦਿੱਤਾ ਹੈ। ਪ੍ਰਦੂਸ਼ਣ ਕੰਟਰੋਲ ਬੋਰਡ ਅਤੇ ਪ੍ਰਸ਼ਾਸਨ ਖਿਲਾਫ ਰੋਸ ਪ੍ਰਗਟ ਕਰਦਿਆਂ ਲੋਕਾਂ ਨੇ ਤੁਰੰਤ ਹੜੰਬੇ ਬੰਦ ਕਰਵਾਉਣ ਦੀ ਮੰਗ ਕੀਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਦਾਣਾ ਮੰਡੀ ਦੇ ਨਜ਼ਦੀਕ ਪਾਕਸਰ ਰੋਡ, ਬੱਲਮਗੜ੍ਹ ਰੋਡ ਅਤੇ ਹੋਰ ਇਲਾਕਿਆਂ ਵਿੱਚ ਕਈ ਹੜੰਬੇ ਚੱਲ ਰਹੇ ਨੇ, ਜਿੱਥੇ ਝੋਨੇ ਦੀ ਸਫਾਈ ਦੌਰਾਨ ਭਾਰੀ ਮਾਤਰਾ ਵਿੱਚ ਧੂੜ ਉੱਡਦੀ ਹੈ। ਇਹ ਧੂੜ ਲੋਕਾਂ ਦੇ ਘਰਾਂ ਤੱਕ ਪਹੁੰਚਦੀ ਹੈ। ਨਤੀਜੇ ਵਜੋਂ ਸਾਹ ਦੀ ਬਿਮਾਰੀ, ਚਮੜੀ ਦੀ ਐਲਰਜੀ ਅਤੇ ਅੱਖਾਂ ਦੇ ਰੋਗ ਤੇਜ਼ੀ ਨਾਲ ਫੈਲ ਰਹੇ ਨੇ।
ਉਹ ਹੈ, ਇਹ ਜਿਹੜਾ ਧਰਨਾ ਲਗਾਇਆ ਹੈ, ਇਹ ਸਾਰੇ ਮੁਕਤਸਰ ਦੀ ਆਵਾਮ ਵੱਲੋਂ ਹੀ ਲੱਗਿਆ ਹੈ, ਕਿਉਂਕਿ ਇੱਕ ਬਹੁਤ ਵੱਡਾ ਯੁੱਧ ਅਸੀਂ ਲੜ ਰਹੇ ਹਾਂ ਮੁਕਤਸਰ ਸ਼ਹਿਰ ਦੇ ਵਾਸੀਆਂ ਵਾਸਤੇ, ਜੋ ਮੰਡੀ ਦੀ ਆਊਟਰ ਤੇ ਵਸਦਾ ਹੈ। ਇੰਨਾ ਬੁਰਾ ਹਾਲ ਹੈ ਕਿ ਉੱਥੇ ਅਸੀਂ ਸਾਹ ਨਹੀਂ ਲੈ ਸਕਦੇ। ਮੈਂ ਬਾਹਲੀਆਂ ਗੱਲਾਂ ਨਹੀਂ ਕਰੂੰਗਾ, ਸਿਰਫ ਇੱਕ ਐਗਜ਼ਾਮਪਲ ਦਊਂਗਾ ਵੀ ਡੀਸੀ ਸਾਹਿਬ ਤੇ ਐਸਡੀਐਮ ਮੈਡਮ, ਐਸਡੀਐਮ ਮੈਡਮ ਨੂੰ ਤਾਂ ਅਸੀਂ ਛੇ ਵਾਰ ਮਿਲ ਚੁੱਕੇ ਹਾਂ। ਉਹਨਾਂ ਨੇ ਸਾਨੂੰ ਆਸ਼ਵਾਸਨ ਦੇ ਕੇ, ਹਾਂਜੀ ਮੈਂ ਜਾਣੀ ਆ, ਆਪਦੇ ਪੀਓ ਨੂੰ ਬੋਲਤਾ ਵੀ ਬੇਟੇ ਮੈਨੂੰ ਸਵੇਰ ਮੌਕਾ ਵਿਖਾਈ। ਅੱਜ ਤੱਕ ਉਹ ਮੌਕਾ ਨਹੀਂ ਆਇਆ। ਐਸਡੀਐਮ ਮੈਡਮ ਨੂੰ ਮੈਂ ਕਹਿਣਾ ਚਾਹੂੰਗਾ ਵੀ ਜਦੋਂ ਤੁਸੀਂ ਜਾ ਕੇ ਮੌਕਾ ਦੇਖੋ, ਇਹ ਏਡੀ ਵੱਡੀ ਸਮੱਸਿਆ ਹੈ, ਜਦੋਂ ਤੁਸੀਂ ਆਪ ਜਾ ਕੇ ਉੱਥੇ ਵੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਕਿੰਨਾ ਵੱਡਾ ਉੱਥੇ ਮਾਹੌਲ ਖਰਾਬ ਹੋ ਰਿਹਾ ਹੈ। ਲੋਕਾਂ ਦੇ ਘਰਾਂ ਦੇ ਘਰਾਂ ਦੇ ਵਿੱਚੋਂ ਜੇ ਚਾਰ ਚਾਰ ਬੰਦੇ ਨੇ ਤਾਂ ਤਿੰਨ ਤਿੰਨ ਬੰਦੇ ਹਸਪੀਟਲਾਂ ਦੇ ਵਿੱਚ ਐਡਮਿਟ ਨੇ, ਸਾਹ ਦੀ ਪ੍ਰੋਬਲਮ ਹੈ। ਡਾਕਟਰਾਂ ਦੀ ਜਿਹੜੀ ਪਰਚੀਆਂ ਨੇ ਉਹਨਾਂ ਦੇ ਉੱਪਰ ਮੈਂ ਤੁਹਾਨੂੰ ਦਿਖਾ ਸਕਦਾ ਹਾਂ, ਮੇਰੇ ਕੋਲੇ ਹਰ ਇੱਕ ਚੀਜ਼ ਦਾ ਪ੍ਰੂਫ ਹੈ ਰਿਟਨ ਦੇ ਵਿੱਚ ਵੀ ਉਹਨਾਂ ਨੇ ਸਿੱਧਾ ਲਿੱਤਾ ਵੀ ਡਸਟ ਤੋਂ ਤੁਸੀਂ ਬਚ ਕੇ ਰਹਿਣਾ। ਅਲਰਜੀ ਟੈਸਟ ਕਰਵਾਏ ਹੈ, ਬੱਚੇ ਟਿਊਸ਼ਨ ਜਾਂਦੇ ਆ, ਮਾਸਕ ਲਗਾ ਕੇ ਜਾਂਦੇ ਆ, ਵਾਪਿਸ ਆਉਂਦੇ ਆ, ਘਰੇ ਆ ਕੇ ਕਹਿੰਦੇ ਆ ਮੰਮਾ ਮੇਰੇ ਬਾਡੀ 'ਚ ਖਾਰਸ਼ ਹੋ ਰਹੀ ਹੈ। ਬੱਚਿਆਂ ਨੂੰ ਨਾਲ ਦੀ ਨਾਲ ਅਸੀਂ ਨਵਾਈਦਾ, ਮਤਲਬ ਕਿ ਬੱਚੇ ਆ ਕੇ ਟਿਊਸ਼ਨ ਤੋਂ, ਸਕੂਲ ਤੋਂ ਆ ਕੇ ਰੋਂਦੇ ਆ, ਇੰਨਾ ਬੁਰਾ ਹਾਲ ਹੋਇਆ ਪਿਆ। ਲੇਕਿਨ ਪ੍ਰਸ਼ਾਸਨ ਦੇ ਕੰਨਾਂ ਤੇ ਕੋਈ ਵੀ ਜੂੰ ਨਹੀਂ ਰਿੰਗ ਰਹੀ, ਪ੍ਰਸ਼ਾਸਨ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ। ਦੋ ਤਿੰਨ ਵਾਰ ਉੱਥੇ ਮੁਲਾਜ਼ਮ ਗਏ ਆ ਬੱਸ ਸਟੈਂਡ ਚੌਂਕੀ ਤੋਂ, ਉਹਨਾਂ ਨੇ ਹੜੰਬੇ ਬੰਦ ਕਰਵਾਏ। ਜਿਵੇਂ ਹੀ ਮੁਲਾਜ਼ਮ ਆਪਦੀ ਗੱਡੀ 'ਚ ਬਹਿ ਕੇ ਗਏ ਵਾਪਸ, ਨਾਲ ਦੀ ਨਾਲ ਹੜੰਬੇ ਸਾਰੇ ਫਿਰ ਚੱਲ ਪਏ। ਤਕਰੀਬਨ ਸੌ ਦੇ ਨੇੜੇ ਹੜੰਬਾ ਹੈ ਜਿਹੜਾ ਇਲੀਗਲ ਹੜੰਬਾ ਉੱਥੇ ਚੱਲ ਰਿਹਾ ਹੈ ਤੇ ਜਿਹਦੇ ਵਿੱਚੋਂ ਡਸਟ ਘੱਟੋ ਘੱਟ ਵੀਹ ਪੱਚੀ ਫੁੱਟ ਉੱਪਰ ਡਸਟ ਨਿਕਲਦੀ ਹੈ ਤੇ ਤੁਸੀਂ ਵੇਖੋ ਵੀ ਕਿੱਡਾ ਵੱਡਾ ਗੁਬਾਰ ਬਣ ਜਾਂਦਾ ਉੱਥੇ ਡਸਟ ਦਾ। ਤੁਸੀਂ ਸ਼ਾਮ ਨੂੰ ਫਿਰ ਮੈਂ ਦੁਬਾਰਾ ਕਹੂੰਗਾ ਵੀ ਕੋਈ ਵੀ ਪਰਸਨ ਜੇ ਆਪਦੇ ਆਪ ਨੂੰ ਕਹਿੰਦਾ ਵੀ ਯਾਰ ਇਹ ਐਵੇਂ ਕਰ ਰਿਹਾ ਜਾਂ ਜਿਵੇਂ ਕਰ ਰਿਹਾ, ਇੱਕ ਵਾਰ ਜਾ ਕੇ ਲਾਈਵ ਕੋਈ ਵੀ ਅਧਿਕਾਰੀ ਉੱਥੇ ਜਾ ਕੇ ਚੈੱਕ ਕਰੇ ਤੇ ਮੂੰਹ ਨੰਗਾ ਕਰਕੇ ਦੋ ਗੇੜੇ ਮੰਡੀ ਦੇ ਕੱਢ ਲੇ ਤੇ ਜੇ ਸ਼ਾਮ ਨੂੰ ਹਸਪੀਟਲ ਦੇ ਬੈੱਡ ਤੇ ਨਾ ਪਿਆ ਹੋਵੇ ਤਾਂ ਮੈਂ ਚੈਲੰਜ ਕਰਦਾ, ਇੰਨਾ ਬੁਰਾ ਹਾਲ ਹੈ ਉੱਥੇ ਮੰਡੀ ਦੇ ਵਿੱਚ।
ਮੰਗ ਕੀ ਕਰਦੇ ਹੋ ਹੁਣ ਤੁਸੀਂ ਲਗਾਤਾਰ?
ਮੰਗ ਸਾਡੀ ਸਾਡੀ ਇੱਕੋ ਹੀ ਮੰਗ ਹੈ ਸਮਾਜ ਵੱਲੋਂ, ਸਾਡੇ ਮੁਹੱਲੇ ਵੱਲੋਂ, ਸਾਰੇ ਏਰੀਏ ਵੱਲੋਂ ਵੀ ਮੰਡੀ ਤੋਂ ਬਾਹਰ ਜਿਹੜੇ ਅਨਲੀਗਲ ਸੌ ਦੇ ਨੇੜੇ ਹੜੰਬੇ ਚੱਲ ਰਹੇ ਨੇ ਨਜਾਇਜ਼, ਉਹ ਸਾਰੇ ਹੜੰਬੇ ਉੱਥੋਂ ਚੱਕੇ ਜਾਣ। ਕੁਝ ਚੰਦ ਪੈਸਿਆਂ ਦੇ ਲਾਲਚ ਦੇ ਵਿੱਚ ਉਹਨਾਂ ਦੇ ਨਾਮ ਵੀ ਅਸੀਂ ਰਿਟਰਨ ਦੇ ਵਿੱਚ ਦਿੱਤੇ ਹੋਏ ਆ, ਜੋ ਮੰਡੀ ਦੇ ਆੜਤੀਏ ਨੇ, ਉੱਥੋਂ ਦੇ ਰਸੂਖਦਾਰ ਨੇ, ਦੁਕਾਨਦਾਰ ਨੇ, ਉਹਨਾਂ ਨੇ ਆਪਦੀਆਂ ਥਾਵਾਂ ਨੂੰ ਕਿਰਾਏ ਤੇ ਦਿੱਤਾ ਹੋਇਆ। ਕਿਸੇ ਨੇ ਦਸ ਹਜ਼ਾਰ ਲਿੱਤਾ, ਕਿਸੇ ਨੇ ਵੀਹ ਹਜ਼ਾਰ ਲਿੱਤਾ, ਕਿਸੇ ਨੇ ਤੀਹ ਹਜ਼ਾਰ ਲਿੱਤਾ। ਉਹਨਾਂ ਨੇ ਥਾਵਾਂ ਨੂੰ ਕਿਰਾਏ ਤੇ ਦੇ ਕੇ ਤੇ ਹੜੰਬੇ ਵਾਲਿਆਂ ਨੂੰ ਸਾਡੀ ਛਾਤੀ ਤੇ ਬਾਤਾ ਵੀ ਲੈ ਵੀ ਇਹਨਾਂ ਦਾ ਸਾਹ ਨਹੀਂ ਇਹਨਾਂ ਨੂੰ ਲੈਣ ਦੇਣਾ।
ਤਿੰਨ ਮਹੀਨਿਆਂ ਦਾ ਭਾਜੀ।
ਅਸੀਂ ਮੰਗ ਇਹ ਕਰਦੇ ਆਂ ਵੀ ਉਹ ਹੜੰਬੇ ਤੋਂ ਜਲਦੀ ਤੋਂ ਜਲਦੀ ਚੱਕੇ ਜਾਣ। ਸਾਨੂੰ ਬੁਲਾਇਆ ਏਡੀਸੀ ਸਾਹਿਬ ਨੇ, ਸਾਨੂੰ ਕਿਹਾ ਵੀ ਆਪਦੇ ਪੀਏ ਸਾਹਿਬ ਨੂੰ ਕਿਹਾ ਵੀ ਤੁਸੀਂ ਜਾ ਕੇ ਚੌਂਕੀ ਇੰਚਾਰਜ ਨੂੰ ਲੈ ਕੇ ਤਤਕਾਲ ਹੜੰਬੇ ਬੰਦ ਕਰਵਾਓ। ਅਸੀਂ ਵੀ ਏਡੀਸੀ ਸਾਹਿਬ ਨੂੰ ਅੰਦਰ ਇਹੀ ਕਹਿ ਕੇ ਆਏ ਆ ਵੀ ਡੀਸੀ ਸਾਹਿਬ, ਅਸੀਂ ਬਾਹਰ ਧਰਨਾ ਉਦੋਂ ਚੱਕਾਂਗੇ ਜਦੋਂ ਉੱਥੋਂ ਮੰਡੀ ਦੇ ਬਾਹਰੋਂ ਇੱਕੋ ਇੱਕ ਹੜੰਬਾ ਚੱਕਿਆ ਜਾਊਗਾ ਉਸ ਤੋਂ ਬਾਅਦ, ਕਿਉਂਕਿ ਲੋਲੀਪੌਪ ਆਸ਼ਵਾਸਨ ਦੇ ਬਹੁਤ ਅਸੀਂ ਚੂਸ ਚੁੱਕੇ ਹਾਂ, ਹੁਣ ਅਸੀਂ ਲੋਲੀਪੌਪ ਨਹੀਂ ਚੂਸਨੇ। ਇਹ ਜੇ ਸਾਡੀ ਮੰਗ ਨੂੰ ਅੱਜ ਪੂਰਾ ਨਾ ਕੀਤਾ ਗਿਆ ਤਾਂ ਸਾਡੇ ਨਾਲ ਹੁਣ ਅਸ਼ੋਕ ਚੌਕ ਜੀ ਆਏ ਸੀਗੇ, ਹੋਰ ਧਾਰਮਿਕ ਸੰਸਥਾਵਾਂ ਆਈਆਂ ਸੀਗੀਆਂ ਸਾਡੇ ਨਾਲ, ਗਊਸ਼ਾਲਾ ਕਮੇਟੀ, ਮੰਦਿਰ ਦੀਆਂ ਸਾਰੀਆਂ ਧਾਰਮਿਕ ਸੰਸਥਾਵਾਂ, ਚਿੰਤਪੁਰਨੀ ਲੰਗਰ ਕਮੇਟੀ, ਸਾਰੀਆਂ ਕਮੇਟੀਆਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ ਤੇ ਇਹ ਸੰਘਰਸ਼ ਬਹੁਤ ਵੱਡੇ ਲੈਵਲ ਤੇ ਅਸੀਂ ਲੈ ਕੇ ਜਾਵਾਂਗੇ ਤੇ ਹੜੰਬੇ ਬੰਦ ਕਰਵਾ ਕੇ ਹੀ ਛੱਡਾਂਗੇ। ਮੁਕਤਸਰ ਦੇ ਪੋਲਿਊਸ਼ਨ ਦੀ ਸਮੱਸਿਆ ਨੂੰ ਅਸੀਂ ਸਮਾਧਾਨ ਕਰਕੇ ਹੀ ਸਾਹ ਲਵਾਂਗੇ।
ਕੀ ਨਾਮ ਹੈਗਾ ਜੀ ਔਰ ਜਿਹੜਾ ਧਰਨਾ ਲੱਗਿਆ ਹੈਗਾ, ਕਾਰਨ ਕੀ ਹੈਗਾ ਧਰਨੇ ਦਾ?
ਮੈਂ ਬ੍ਰਜੇਸ਼ ਗੁਪਤਾ, srimuktsarsahib. ਇਹ ਜਿਹੜਾ ਧਰਨਾ ਹੈ, ਅਸੀਂ ਕਾਫੀ ਸਮੇਂ ਤੋਂ ਇੱਕ ਸੰਘਰਸ਼ ਕਰ ਰਹੇ ਹਾਂ। ਮ- ਨਵੀਂ ਦਾਣਾ ਮੰਡੀ ਦੀ ਬੈਕ ਸਾਈਡ ਇੱਕ ਅਨਲੀਗਲ ਹੜੰਬੇ ਚੱਲ ਰਹੇ ਹੈ। ਉਹ ਹੜੰਬਿਆਂ ਦੀ ਜਿਹੜੀ ਡਸਟ ਹੈ, ਸ਼ਹਿਰ ਵਾਸੀ ਉਹਨਾਂ ਹੜੰਬਿਆਂ ਦੀ ਡਸਟ ਕਰਕੇ ਨਾ ਖਾ ਸਕਦੇ, ਨਾ ਪੀ ਸਕਦੇ ਹੈ, ਨਾ ਉੱਥੇ ਰਹਿਣ ਦਾ ਮਾਹੌਲ ਹੈ। ਇਹ ਹੜੰਬੇ ਜਿਹੜੇ ਹੈ ਤਿੰਨ ਮਹੀਨੇ ਲਈ ਲੱਗਦੇ ਹੈ। ਹਰ ਸਾਲ ਅਸੀਂ ਇਸ ਜਿਹੜੀ ਸਮੱਸਿਆ ਇਹਦੇ ਨਾਲ ਅਸੀਂ ਜੂਝਦੇ ਹਾਂ ਔਰ ਇਸ ਸਾਲ ਸਾਡੇ ਪਰਿਵਾਰਾਂ ਦੇ ਜਿਹੜੇ ਬੱਚੇ ਹੈ ਉਹ ਡਾਕਟਰ ਸੰਜੇ ਦੇ ਐਡਮਿਟ ਪਏ ਹੈ ਔਰ ਅਸੀਂ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਅਸੀਂ ਬੇਨਤੀ ਇੱਕ ਮਹੀਨੇ ਤੋਂ ਕਰ ਰਹੇ ਹਾਂ, ਪਰ ਸਾਨੂੰ ਸਮਝ ਨਹੀਂ ਆ ਰਿਹਾ। ਪੁਲਿਸ ਮੁਲਾਜ਼ਮ ਆਉਂਦੇ ਹੈ, ਦੋ ਕੁ ਮਿੰਟਾਂ ਲਈ ਉਹ ਹੜੰਬੇ ਬੰਦ ਹੁੰਦੇ ਆ, ਉਸ ਤੋਂ ਬਾਅਦ ਦੁਬਾਰਾ ਚੱਲ ਪੈਂਦੇ ਆ। ਸਾਨੂੰ ਮਜਬੂਰਨ ਹੋ ਕੇ ਅੱਜ ਧਰਨਾ ਦੇਣਾ ਪਿਆ ਤਾਂ ਜੋ ਇਹ ਜਿਹੜੀ ਪ੍ਰੋਬਲਮ ਹੈ ਇਹਨੂੰ ਪ੍ਰੋਪਰ ਤਰੀਕੇ ਨਾਲ ਹੱਲ ਹੋ ਸਕੇ। ਇਹ ਧਰਨਾ ਜਿਹੜਾ ਦਿਨ ਪਰ ਰਾਤ ਇੱਥੇ ਲਗਾਤਾਰ ਚੱਲਣਾ ਹੈ, ਜਦੋਂ ਤੱਕ ਉਹ ਜਿਹੜੇ ਉਹ ਹੜੰਬੇ ਉੱਥੇ ਲੱਗੇ ਆ, ਉਹ ਹੜੰਬੇ ਪ੍ਰੋਪਰ ਤਰੀਕੇ ਨਾਲ ਉੱਥੋਂ ਚੁਕਾ ਕੇ ਉੱਥੋਂ ਹਟਾਏ ਨਹੀਂ ਜਾਂਦੇ, ਇਹ ਧਰਨਾ ਜਿਹੜਾ ਹੈ ਲਗਾਤਾਰ ਚੱਲੇਗਾ। ਹੁਣ ਕਾਰਵਾਈ ਇਹਦੇ ਇਹਦੀ ਕਾਰਵਾਈ ਦੇ ਪਿੱਛੇ
ਕੀ ਲੱਗਦਾ ਕਾਰਵਾਈ ਕਿਉਂ ਨਹੀਂ ਹੁੰਦੀ ਪਈ?
ਅਜੇ ਤੱਕ ਸਾਨੂੰ ਪ੍ਰਸ਼ਾਸਨ ਦਾ ਸਮਝ ਨਹੀਂ ਆਇਆ ਵੀ ਪ੍ਰਸ਼ਾਸਨ ਜਿਹੜਾ ਹੈ ਇਹ ਕਾਰਵਾਈ ਕਿਉਂ ਨਹੀਂ ਕਰ ਰਿਹਾ। ਕੀ ਕਾਰ ਇਹਦੇ ਹਜੇ ਤੱਕ ਸਾਨੂੰ ਇਸ ਚੀਜ਼ ਬਾਰੇ ਜਾਣਕਾਰੀ ਨਹੀਂ ਹੈ ਵੀ ਪ੍ਰਸ਼ਾਸਨ ਕਿਉਂ ਨਹੀਂ ਕਰ ਰਿਹਾ ਕੰਮ। ਪਰ ਅਸੀਂ ਆਪਦੇ ਵੱਲੋਂ ਬਾਰ-ਬਾਰ ਪ੍ਰਸ਼ਾਸਨ ਨੂੰ ਬੇਨਤੀ ਕਰ ਰਹੇ ਹਾਂ ਵੀ ਤੁਸੀਂ ਇਹਨਾਂ ਹੜੰਬਿਆਂ ਨੂੰ ਹਟਾਓ, ਜਿਹੜੀ ਸਾਡੀ ਪ੍ਰੋਬਲਮ ਹੈ ਉਸ ਦਾ ਹੱਲ ਕਰੋ।
Pollution control board ਦੀ ਕੋਈ
Pollution pollution control board ਜਿਹੜਾ ਚੰਡੀਗੜ੍ਹ, ਮੋਹਾਲੀ ਔਰ ਕੇਂਦਰ ਸੈਂਟਰ ਔਰ ਉਸ ਤੋਂ ਬਾਅਦ ਡਿਸਟ੍ਰਿਕਟ srimuktsarsahib ਪੋਲਿਊਸ਼ਨ ਬੋਰਡ, ਅਸੀਂ ਇਹਨਾਂ ਨੂੰ ਵੀ ਬਕਾਇਦਾ ਇਹਦੇ ਬਾਰੇ ਜਾਣਕਾਰੀ ਦਿੱਤੀ। ਪੋਲਿਊਸ਼ਨ ਬੋਰਡ ਨੇ ਆਪਣੀ ਜਿਹੜੀ ਰਿਪੋਰਟ ਹੈ ਉਹ ਰਿਪੋਰਟ ਬਣਾ ਕੇ ਡੀਸੀ ਸਾਹਿਬ ਨੂੰ ਦਿੱਤੀ ਹੈ, ਐਸਡੀ ਆਪਣੇ ਐਸਡੀ ਮੈਡਮ ਨੂੰ ਦਿੱਤੀ ਹੈ। ਉਹਦੇ 'ਚ ਬਕਾਇਦਾ ਉਹਨਾਂ ਨੇ ਲਿਖਿਆ ਹੈ ਕਿ ਇਹ ਹੜੰਬੇ ਜਿਹੜੇ ਅਨਲੀਗਲ ਹੈ ਔਰ ਇਹਨਾਂ ਨਾਲ ਬਹੁਤ ਜ਼ਿਆਦਾ ਜਿਹੜੀ ਆ ਡਸਟ ਹੋ ਰਹੀ ਹੈ ਔਰ ਇਹ ਡਸਟ ਕਰਕੇ ਲੋਕ ਬਿਮਾਰ ਹੋ ਰਹੇ ਹੈ, ਇਹ ਬੰਦ ਹੋਣੇ ਚਾਹੀਦੇ ਹੈ। ਪਰ
ਭਰੋਸਾ, ਕੋਈ ਆਪ ਅ, ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਕੋਲੇ ਪਹੁੰਚਿਆ?
ਅੱਜ ਅੱਜ ਏਡੀਸੀ ਸਾਹਿਬ ਨੇ ਬੁਲਵਾਇਆ ਸੀ ਹੁਣੇ ਸਾਨੂੰ ਔਰ ਉਹਨਾਂ ਨੇ ਚੌਂਕੀ ਜਿਹੜੇ ਇੰਚਾਰਜ ਆ ਉਹਨਾਂ ਨੂੰ ਆਖਿਆ ਵੀ ਉਹ ਹੜੰਬੇ ਉੱਥੋਂ ਚੁਕਵਾਓ ਪ੍ਰੋਪਰ ਤਰੀਕੇ ਨਾਲ ਔਰ ਸਾਨੂੰ ਆਸ਼ਵਾਸਨ ਦਿੱਤਾ ਹੈ। ਪਰ ਅਸੀਂ ਜਿਸ ਤਰ੍ਹਾਂ ਇੱਕ ਮਹੀਨੇ ਤੋਂ ਪਰੇਸ਼ਾਨ ਹੋ ਰਹੇ ਹਾਂ, ਅਸੀਂ ਉਹਨਾਂ ਦੀ ਗੱਲ ਨੂੰ ਮੰਨ ਲਿੱਤਾ ਹੈ, ਪਰ ਧਰਨਾ ਅਸੀਂ ਉਦੋਂ ਚੱਕਾਂਗੇ ਜਦੋਂ ਉਹ ਹੜੰਬੇ ਉੱਥੋਂ ਚੱਕੇ ਜਾਣਗੇ।
ਅ, ਸਮੱਸਿਆ ਤੁਸੀਂ ਕਹਿ ਰਹੇ ਹੋ ਤੁਹਾਡੇ ਬੱਚੇ ਤੱਕ ਲੱਗੀ ਕਿ ਅ, ਕੋਈ ਸਾਹ ਦੀ ਬਿਮਾਰੀ ਜਾਂ ਫਿਰ ਕਿਸੇ ਹੋਰ ਤਰ੍ਹਾਂ ਦੀ ਕੋਈ ਪ੍ਰੋਬਲਮ, ਕੋਈ ਮੈਡੀਕਲ ਇਸ ਤਰ੍ਹਾਂ ਦੇ ਕੋਈ ਕੀ ਸਾਹਮਣੇ ਆ ਰਿਹਾ?
ਹਾਂਜੀ, ਇੱਕ ਤਾਂ ਜਿਹੜਾ ਸਾਹ ਦੀ ਪ੍ਰੋਬਲਮ ਆ ਰਹੀ ਹੈ ਜਿਹੜੀ ਹੈ, ਜਦੋਂ ਇਹ ਫੱਕ ਹੈ ਜਦੋਂ ਇੱਥੇ ਜੰਮਦੀ ਹੈ ਗਲੇ 'ਚ, ਸਾਹ ਲੈਣ 'ਚ ਦਿੱਕਤ ਆਉਂਦੀ ਹੈ ਔਰ ਐਡਮਿਟ ਹੁੰਦਾ ਪੇਸ਼ੈਂਟ, ਆਕਸੀਜਨ ਲੱਗਦੀ ਹੈ। ਉਸ ਤੋਂ ਬਾਅਦ ਚਮੜੀ ਦੀ ਜਿਹੜੀ ਹੈ ਖਾਰਸ਼ ਹੁੰਦੀ ਹੈ, ਜਿਹੜੀ ਉਹ ਰੋਟੀ ਅਸੀਂ ਨਹੀਂ ਖਾ ਸਕਦੇ, ਸਾਹ ਨਹੀਂ ਲਿੱਤਾ ਜਾਂਦਾ, ਮਤਲਬ ਦਮ ਘੁੱਟਦਾ ਹੈ ਜਦੋਂ ਸਾਹ ਨਹੀਂ ਲੈ ਸਕਦੇ। ਜਿਹੜਾ ਹੁਣ ਮੌਸਮ ਚੱਲ ਰਿਹਾ, ਮੈਂ ਜਦ ਨਾਲ ਦੱਸਣਾ ਚਾਹੂੰਗਾ ਮੌਸਮ ਦੇ ਵਿੱਚ ਕੀ ਹੈ, ਸ਼ਾਮ ਨੂੰ ਛੇ ਵਜੇ ਇਹ ਹੜੰਬੇ ਰਾਤ ਨੂੰ ਚੱਲਦੇ, ਰਾਤ ਨੂੰ ਚੱਲਦੇ ਆ, ਸ਼ਾਮ ਨੂੰ ਛੇ ਵਜੇ ਤੋਂ ਬਾਅਦ ਧੁੰਦ ਦੀ ਲੇਅਰ ਬਣ ਜਾਂਦੀ ਹੈ। ਇਹ ਜਿਹੜੀ ਡਸਟ ਹੈ ਦਸ ਫੁੱਟ ਤੇ ਆ ਜਾਂਦੀ ਹੈ, ਦਸ ਫੁੱਟ ਤੋਂ ਬਾਅਦ ਇਹ ਡਸਟ ਉੱਪਰ ਜਾਂਦੀ ਨਹੀਂ ਗੀ। ਉਹ ਸਾਰੀ ਸਾਹ ਨਾਲ ਜਿਹੜੀ ਹੈ, ਜਿਹੜੇ ਆਮ ਬੰਦੇ ਦਾ ਕੱਦ ਜਿਹੜਾ ਸਾਢੇ ਪੰਜ ਛੇ ਫੁੱਟ ਦਾ ਕੱਦ ਹੈ ਔਰ ਦਸ ਫੁੱਟ ਤੱਕ ਉਹ ਡਸਟ ਦੀ ਪੂਰੀ ਲੇਅਰ ਬਣ ਜਾਂਦੀ ਹੈ, ਉਹ ਸਾਰੀ ਜਿਹੜੀ ਹੈ ਅੰਦਰ ਜਾਂਦੀ ਹੈ। ਔਰ ਤੁਸੀਂ ਦੇਖੋਗੇ ਤਾਂ ਉੱਧਰ ਜਿਹੜਾ ਐਕਸੀਡੈਂਟ, ਦੋ ਵਾਰੀ ਐਕਸੀਡੈਂਟ ਹੋ ਗਿਆ। ਇਹ ਜਿਹੜੀ ਡਸਟ ਹੈ, ਅੱਖਾਂ 'ਚ ਡਸਟ ਪੈਣ ਕਰਕੇ ਮੰਡੀ ਦੀ ਬੈਕ ਸਾਈਡ ਦੋ ਮੋਟਰਸਾਈਕਲਾਂ ਦੇ ਐਕਸੀਡੈਂਟ ਵੀ ਹੋ ਚੁੱਕੇ ਆ, ਪਰ ਹਜੇ ਵੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਅੱਜ ਭਰੋਸਾ ਦਵਾਇਆ ਤੁਹਾਨੂੰ ਡੀਸੀ ਸਾਹਿਬ, ਏਡੀਸੀ ਸਾਹਿਬ?
ਹਾਂ, ਏਡੀਸੀ ਸਾਹਿਬ ਨੇ ਭਰੋਸਾ ਦਿਵਾਇਆ ਔਰ ਅਸੀਂ ਉਸ ਕਰਕੇ ਮੰਨਦੇ ਹਾਂ। ਅਸੀਂ ਕੋਈ ਨਾਅਰੇਬਾਜ਼ੀ ਨਹੀਂ ਕਰ ਰਹੇ, ਅਸੀਂ ਸ਼ਾਂਤਮਈ ਧਰਨਾ ਦੇ ਰਹੇ ਹਾਂ, ਬੈਠੇ ਹਾਂ ਵੀ ਅਸੀਂ ਇੰਤਜ਼ਾਰ ਕਰ ਰਹੇ ਹਾਂ ਵੀ ਉਹ ਹੜੰਬੇ ਚੱਕੇ ਜਾਣ, ਅਸੀਂ ਉਦੋਂ ਧਰਨਾ ਚੱਕ ਦਾਂਗੇ ਜਦੋਂ ਹੜੰਬੇ ਚੱਕੇ ਜਾਣਗੇ।
ਸਰ, ਇੱਕ ਬਾਹਰ ਧਰਨਾ ਲੱਗਿਆ ਹੈਗਾ ਹੜੰਬਿਆਂ ਨੂੰ ਲੈ ਕੇ, ਕੀ ਮਾਮਲਾ ਕੀ ਹੈਗਾ ਜੀ ਉਹ?
ਅਮ, ਉਹ ਮਾਮਲਾ ਇਹ ਹੈ ਕਿ ਉਹ ਜਿਹੜੇ ਲੋਕਾਂ ਨੇ ਧਰਨੇ ਨਾਲ ਲਗਾਇਆ ਹੈਗਾ, ਉਹਨਾਂ ਦੇ ਲੋਕਾਂ ਦੇ ਘਰ ਪੈਂਦੇ ਨੇ, ਰਿਹਾਇਸ਼ੀ ਏਰੀਆ ਪੈਂਦਾ ਉਹਨਾਂ ਦਾ ਮੰਡੀ ਦੇ ਨਾਲ, ਦਾਣਾ ਮੰਡੀ ਦੇ ਨਾਲ। ਉੱਥੇ ਇਹਨਾਂ ਦੇ ਘਰ, ਇਹਨਾਂ ਦਾ ਕਹਿਣਾ ਇਹ ਹੈ ਕਿ ਇਹਨਾਂ ਦੇ ਘਰ ਦੇ ਬਾਹਰ ਹੜੰਬੇ ਲੱਗੇ ਹੋਏ ਨੇ, ਤਾਂ ਜਦੋਂ ਉਹ ਹੜੰਬੇ ਚੱਲਦੇ ਨੇ ਤਾਂ ਉਹ ਜਿਹੜੀ ਧੂੜ ਮਿੱਟੀ ਹੈਗੀ ਹੈ, ਉੜ ਕੇ ਇਹਨਾਂ ਦੇ ਘਰਾਂ ਦੇ ਵਿੱਚ ਪੈਂਦੀ ਹੈ ਜੀ, ਜਿਹਦੇ ਨਾਲ ਇਹਨਾਂ ਨੂੰ ਸਿਹਤ ਦੀ ਬੜੀ ਸਮੱਸਿਆ ਆ ਰਹੀ ਹੈ।
ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਜੀ ਹੁਣ?
ਇਹ ਮੇਰੇ ਕੋਲ ਆਏ ਸੀ ਕਿ ਸਾਰੇ ਇਕੱਠੇ ਹੋ ਕੇ ਵਸਨੀਕ ਜਿਹੜੇ ਉਹ ਹੈਗੇ ਨੇ, ਆਏ ਸੀ ਮੇਰੇ ਕੋਲ ਮੌਕੇ ਤੇ। ਮੇਰੇ ਕੋਲ ਜ਼ਿਲ੍ਹਾ ਮੰਡੀ ਅਫਸਰ ਵੀ ਹੈਗੇ ਸੀ। ਮੈਂ ਜ਼ਿਲ੍ਹਾ ਮੰਡੀ ਅਫਸਰ ਸਾਹਿਬ ਨੂੰ ਕਿਹਾ ਹੈ ਕਿ ਆਪ ਜਾ ਕੇ ਚੈੱਕ ਕਰ ਲੈਣ ਤੇ ਹੜੰਬਿਆਂ ਦੀ ਵਾਕਈ ਮੈਨੂੰ ਵੀ ਲੱਗਦਾ ਕਿ ਉਹਨਾਂ ਦੀ ਨੂਇਸੈਂਸ ਹੋ ਰਹੀ ਹੋਣੀ ਹੈ। ਉਹ ਮੈਂ ਉਹਨਾਂ ਨੂੰ ਜ਼ਿਲ੍ਹਾ ਮੰਡੀ ਅਫਸਰ ਸਾਹਿਬ ਨੂੰ ਕਿਹਾ ਵੀ ਇਹਨਾਂ ਨੂੰ ਹੜੰਬਿਆਂ ਨੂੰ ਬੰਦ ਕਰਵਾਇਆ ਜਾਵੇ ਉੱਥੋਂ ਜਾਂ ਇਹਨਾਂ ਨੂੰ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕਰਵਾ ਕੇ ਚਲਾਇਆ ਜਾਏ।